Sua lao lìa đề nghị cho chị nèo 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 ਮੈਨੂੰ ਸ਼ਾਇਦ ਮਤਲਬ ਮੇਰਾ ਇਹ ਲਿਖਣ ਦਾ ਐਮੋਸ਼ਨ ਉਹਨੇ ਇਹ ਪੜ੍ਹੀ ਕਹਾਣੀ ਬੜੀ ਕਮਾਲ ਹੈ ਉਹ ਕਹਿੰਦੀ ਮੇਰਾ ਜਿੱਥੇ ਰਿਸ਼ਤਾ ਪੱਕਾ ਹੋਇਆ ਸੀ ਉਹ ਕਹਿੰਦਾ ਮੈਂ ਬੱਬੂ ਮਾਨ ਨੂੰ ਨਹੀਂ ਸੁਣਦਾ ਕਿ ਕਦੇ ਮੈਂ ਚੰਨ ਲਿਆ ਜਿਹੜੇ ਪਰਮਾਉਂਡਰਮ ਨੇ ਜਾਂ ਕਿ ਨੰਬਰ ਬਣਾਉਣੇ ਨੇ ਬਹੁਮਾਨ ਨਾ ਕੋਈ ਸ਼ਿਕਰ ਹੈ ਨਾ ਕੋਈ ਅਦਾਕਾਰ ਹੈ ਬਬੂ ਭੈਣਾ ਦਾ ਭਰਾ ਹੈ ਬਜ਼ੁਰਗਾਂ ਦਾ ਪੁੱਤ ਹੈ ਤੇ ਹਾਜ਼ਰ ਹੋਣਾ ਲੱਗੂ ਨੇ ਜੀ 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 ਭੈਣੇ ਮੈਂ ਫ੍ਰੀ ਆਉਂਗਾ ਜਿੱਥੇ ਬਣੇ ਨਹੀਂ ਚਾਹੀਦੇ ਕੋਈ ਪੈਸੇ जीवी रहे भैने जीवन या भाई कहता फिर गल जो भी पिंड आके बुलाओगे मैं फ्री गा के जाऊंगा सारे हाजिर है मेरी उम्र जो मालक दे सारी तेलो ला पे लंबी उम्र हो गए दो सौ साल की उम्र हो गई भैंड रह पता नहीं क्यों बनाता मेरे घरद्या मैंने काबले समझा जे मैं पढ़ना है ਉਹ ਕੰਨ ਨਾ ਬਾਹਰ ਨਾ ਜਿਹੜਾ ਕਰਾਂਗੇ ਜੇ ਮੈਂ ਕਹਿੰਦਾ ਸੀ ਮੈਨੂੰ ਉਹ ਜਿਹੜਿਆ ਬਾਹਰ ਟੀਵੀ ਤੇ ਉਹ ਦੂਰਦਰਸ਼ਨ ਹੁੰਦਾ ਸੀ ਉਦੋਂ ਜਾਂ ਹਾਂ ਮੈਂ ਕਹਿੰਦਾ ਕਰਦਾ ਮੈਂ ਜਾਂ ਹਾਂ ਚੋ ਸ਼ਾਰਟ ਕਰ ਜਾਈਂਦਾ ਆਪਾਂ ਕਹਿ ਜਾਈਂਦੇ ਅਸੀਂ ਬਹੁਤ ਦਲੇਰ ਨੇ ਆਪਾਂ ਤੋਂ ਜ਼ਿਆਦਾ ਦਲੇਰ ਨੇ ਜਾਣਾ ਚਾਹੀਦਾ ਕੰਮ ਕਰ ਰਗੂਥਾ ਹੈ ਕਿ ਜਿਹੜਾ ਮਨ ਜ਼ਿੰਦਗੀ ਦੀ ਹਰ ਪੈਰ ਤੇ ਨਮੋਸ਼ ਹੀ ਕਰਿਆ ਜਿਹੜੇ ਵੱਡੇ ਸੀ ਚਾਚੇ ਤਾਇੇ ਦੇ ਮੁੰਡੇ ਉਹ ਜਿਹੜਾ ਆਉਂਦਾ ਸੀ ਕੰਨ ਤੇ ਮਾਰਦਾ ਹੈ ਹਾਂ ਉਦੋਂ ਜਾ ਕੰਮ ਮੈਨੂੰ ਕਦੇ ਕਦੇ ਹਰਾਮੀ ਅੱਗੇ ਕਹਿੰਦਾ ਪਿਆ ਕਿ ਗਾਉਣ ਵਾਲਾ ਥੋੜੀ ਮਿਲਦਾ ਹੈ ਤੇ ਭੱਗ ਵਾਲਾ ਮਿਲਦਾ ਸੁਣ ਮੈਂ ਰਸਿਕਾ ਸੱਟ ਲੱਗੀ ਬੱਚੇ